ਲਗਾਤਾਰ 4 ਦਿਨਾਂ ਤੋਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਪਿੰਡ Gobindgarh khokhar ਅਤੇ jajian ਦੀ ਸੰਗਤ ਵੱਲੋਂ। ਬਾਕੀ ਨੌਜਵਾਨਾਂ ਨਾਲ ਗੱਲਬਾਤ ਕਰਦੇ ਆਂ ਵੀ ਕੀ ਕਹਿਣਾ ਇਹਨਾਂ ਦਾ। ਹਾਂਜੀ, ਕੀ ਕਹੋਗੇ ਜੋ ਲਗਾਤਾਰ ਸੇਵਾ ਚੱਲ ਰਹੀ ਹੈ ਜੀ ਆਪਣੀ 4 ਦਿਨਾਂ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਡੇ ਕਮੇਟੀ ਪ੍ਰਧਾਨ ਤੇ ਸਾਡੇ ਕਮੇਟੀ ਮੈਂਬਰਾਂ ਵੱਲੋਂ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੇ, ਨੌਜਵਾਨ ਮੁੰਡਿਆਂ ਨੇ, ਸੇਵਾਦਾਰਾਂ ਨੇ ਪੂਰੇ ਜੋਸ਼ ਤੇ ਹੋਸ਼ ਨਾਲ ਸੇਵਾ ਕਰਾਈ ਹੈ। ਤੇ ਸਾਨੂੰ 2 ਮਹੀਨੇ ਹੋ ਗਏ ਜੀ ਪਿੰਡ 'ਚ ਮਤਲਬ ਕਿ ਇਕੱਠਾ ਕਰਦਿਆਂ ਨੂੰ ਸਾਰਾ ਕੁਝ। ਤੇ ਉਦੋਂ ਬਾਅਦ 'ਚ ਸਾਨੂੰ 4 ਦਿਨ ਹੋ ਗਏ ਲੰਗਰ ਲਾਏ ਨੂੰ ਉਰੇ ਜੀ।
ਹਾਂਜੀ, ਹਾਂਜੀ।
4 ਦਿਨ ਹੋ ਗਏ ਚੱਲਦੇ ਲੰਗਰ ਨੂੰ ਤੇ ਸਾਡੇ ਪਿੰਡ ਦੇ ਨੌਜਵਾਨਾਂ ਨੇ, ਨਵੇਂ ਸੇਵਾਦਾਰਾਂ ਨੇ ਪੂਰੇ ਜੋਸ਼ ਨਾਲ ਸੇਵਾ ਕਰਾਈ ਹੈ। ਰਾਤ ਜਦੋਂ ਮੀਂਹ ਆਇਆ ਤੇ 15-20 ਕੁ ਮੁੰਡੇ ਰਹਿ ਗਏ ਸੀ ਉਦੋਂ, ਤੇ ਖਾਸਾ ਮੀਂਹ ਸੀਗਾ ਉਰੇ ਸਾਰੇ। ਤੇ ਜਦੋਂ ਟਰੈਕਟਰ ਰੋਕਦੇ ਸੀਗੇ, 20-25 ਟਰੈਕਟਰ ਹੋ ਜਾਂਦੇ ਤੇ ਉਰੇ, ਤੇ ਕਿਸੇ ਮੁੰਡੇ ਨੇ ਵੀ ਐ ਨਹੀਂ ਕਿਹਾ, ਵਿੱਚ ਮੁੰਡੇ ਹੁੰਦੇ ਨੇ ਵੀ ਨਾ ਮੈਂ ਮੀਂਹ ਆ ਰਿਹਾ, ਤੂੰ ਜਾ, ਤੂੰ ਜਾ। ਸਾਰੇ ਮੁੰਡਿਆਂ ਨੇ ਪੂਰੇ ਜੋਸ਼ ਨਾਲ ਸੇਵਾ ਕਰਾਈ ਹੈਗੀ।
ਮੀਂਹ ਪੈਂਦੇ ਚ?
ਮੀਂਹ ਪੈਂਦੇ ਚ ਪੂਰੇ ਚ।
ਠੀਕ ਹੈ।
ਭਾਈ ਭਾਈ ਕੰਮ ਕਰਦੇ ਰਹੇ ਸਾਰੇ ਮੁੰਡੇ ਉਰੇ। ਤੇ ਬਾਕੀ ਪ੍ਰਧਾਨ ਸਾਹਿਬ ਤੇ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ ਲੰਗਰ ਲੱਗਿਆ ਹੋਇਆ ਸੀਗਾ। ਪੂਰੇ ਪਿੰਡ ਵਾਸੀਆਂ ਨੇ ਪੂਰੇ ਜੋਸ਼ ਨਾਲ ਸੇਵਾ ਕਰਾਈ ਹੈ। ਧੰਨਵਾਦ।
ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਕਿ ਨੌਜਵਾਨ ਖੜੇ ਨੇ, ਪੂਰੇ ਜੋਸ਼ ਨਾਲ ਸੇਵਾ ਕੀਤੀ ਇਸ ਵਾਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਲੰਗਰਾਂ ਦੀ ਸੇਵਾ। ਤਸਵੀਰਾਂ ਦੇਖ ਲਓ ਤੁਸੀਂ Gobindgarh jajian ਤੇ khokhar ਦੀ ਸੰਗਤ ਵੱਲੋਂ।
ਗੱਜ ਕੇ ਜੈਕਾਰਾ ਲਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।